ਉਹ ਮੈਂ ਤਾਂ ਇੰਨਾ ਕੁ ਦੱਸਣਾ ਸੀਗਾ ਵੀ ਉਹ ਉਹ ਤੁਹਾਨੂੰ ਦੱਸਣਾ ਵਾਲਾ ਹੈ ਤਾਂ ਕਿ ਸਾਨੂੰ ਪਤਾ ਲੱਗ ਜੇ ਵੀ ਏਕਤਾ ਦਾ ਕੀ ਹੁੰਦਾ। ਸਾਰੇ ਵੀਰਾਂ ਨਾਲ ਤੇ ਪਰ ਉਹਦਾ ਕੋਈ ਹੱਲ ਨਹੀਂ ਹੁੰਦਾ। ਤੁਹਾਨੂੰ ਸਾਰਿਆਂ ਨੂੰ ਪਤਾ ਹੋਊਗਾ, ਪਿੱਛੇ ਜਿਹੇ ਇੱਕ ਵੀਰ ਤੋਂ ਨਾ, ਆਪਣੇ ਤੋਂ ਗਨਮੈਨ ਵੀਰ ਤੋਂ ਇੱਕ ਲੁਟੇਰਾ ਮਾਰਿਆ।
ਉਹ ਜਦੋਂ ਸ਼ਟਰ ਚੁੱਕਦੇ ਸੀ, ਉਹ ਤਿੰਨ ਜਣੇ ਸੀ, ਉਹਨਾਂ ਸ਼ਟਰ ਚੁੱਕਿਆ ਤੇ ਇਹ ਭੱਜ ਕੇ ਪੌੜੀਆਂ ਵੱਲ ਹੋਇਆ ਤੇ ਉਹਨਾਂ ਨੇ ਪਿਸਟਲ ਚਲਾਇਆ, ਉਹ ਮਿਸ ਹੋ ਗਿਆ। ਉਹ ਗੋਲੀ ਚੱਲ ਗਈ ਇਹਦੇ ਕੋਲੋਂ ਤੇ ਉਹ ਬੰਦੇ ਦੀ ਇੱਥੇ ਵੱਜੀ, ਉਹ ਮਰ ਗਿਆ। ਉਹ ਉਹਨੂੰ ਛੱਡ ਕੇ ਤੇ ਦੂਜੀ ਮੰਜ਼ਿਲ ਤੋਂ ਛਾਲ ਮਾਰ ਕੇ ਭੱਜ ਗਏ ਤੇ ਉਹਨਾਂ ਨੇ ਮੈਨੇਜਰ ਤੇ ਗੋਲੀ ਮਾਰੀ। ਇਹ ਨਾ ਉੱਪਰਲੀ ਮੰਜ਼ਿਲ ਦੇ ਵਿੱਚ ਦਰਵਾਜ਼ਾ ਖੋਲ੍ਹਣ ਗਿਆ। ਉਹ ਪੁਲਿਸ ਵਾਲੇ ਆਂਹਦੇ ਵੀ ਤੇਰੇ ਤੇ ਪਰਚਾ ਦਰਜ ਕਰਨਾ ਵਾ ਵੀ ਤੂੰ ਡਿਊਟੀ ਨਹੀਂ ਸਹੀ ਤਰੀਕੇ ਨਾਲ ਕੀਤੀ। ਇਹ ਵੀਰ ਨੇ ਨਾ ਇਹ ਮੈਂਬਰੀ ਦਾ ਸਾਡਾ ਮਤਲਬ ਯੂਨੀਅਨ ਦਾ ਕਾਰਡ ਬਣਾਇਆ ਸੀ ਤੇ ਇਹਦਾ ਫੋਨ ਆਇਆ ਮੈਨੂੰ ਵੀ ਭਾਜੀ ਆਹ ਗੱਲ। ਮੈਂ ਕਿਹਾ ਤੂੰ ਨਾ ਇੱਕ ਘੰਟਾ ਸਿਰਫ ਕੱਢ ਲਾ, ਅਸੀਂ ਇੱਕ ਘੰਟੇ 'ਚ ਪਹੁੰਚ ਜਾਣਾ। ਨਵੇਂ ਸ਼ਹਿਰ ਤੋਂ ਵੀਰ ਆਏ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ। ਵੀਰ ਜੀ, ਜਦੋਂ ਅਸੀਂ ਨਵੀਂ ਨਵੀਂ ਸੁਸਾਇਟੀ ਚਲਾਈ ਸੀ ਨਾ, ਗਨਮੈਨ ਗਾਰਡ ਏਕਤਾ ਸੁਸਾਇਟੀ, ਇਹ ਆਪਣਾ ਵੀਰ ਬੇਟਾ ਹਰੀ ਰਾਮ ਜੀ, ਚਲੋ ਇਹਨੇ ਮੈਨੂੰ ਬਾਅਦ ਚ ਦੱਸਿਆ ਵੀ ਮੈਂ ਸਾਲਾ ਵਾ, ਪਹਿਲੋਂ ਨਹੀਂ ਦੱਸਿਆ। ਤੇ ਉਹ ਮਜ਼ਦੂਰ ਵਾਲਿਆਂ ਦੇ ਲੱਗਾ ਸੀ ਤੇ ਛੇ ਕਰੋੜ ਦਾ ਤੁਹਾਡਾ ਸੋਨਾ ਪੰਜਾਬ ਦਾ, ਦੂਜਾ ਤੁਹਾਡੇ ਬੰਦਿਆਂ ਦੇ ਵੀ ਅਸੀਂ ਪਰਚੀ ਪਾਉਣਾ, ਉਹਦੀ ਗਲਤੀ ਕੀ ਹੈ? ਮੈਂ ਕਿਹਾ ਜਿੰਨੇ ਪੰਜਾਬ ਦੇ ਗਨਮੈਨ ਆ, ਗਾਰਡ, ਅਸੀਂ ਸਾਰੇ ਇੱਥੇ ਬਹਿ ਜਾਂਗੇ ਆਣ ਕੇ, ਉਹਦੇ ਕੋਈ ਨਹੀਂ ਪਰਚੀ ਪਾਉਂਦਾ। ਅਸੀਂ ਭਾਜੀ ਹਰੀਰਾਮ ਵੀਰ ਨਾਲ ਸੀ, ਦੋ ਤਿੰਨ ਦਿਨ ਅਸੀਂ ਆਉਂਦੇ ਰਹੇ ਕਪੂਰਥਲੇ।
ਕਿਸਾਨ ਜਥੇਬੰਦੀਆਂ ਦਾ ਇੱਕ ਹੈ ਯੂਪੀ 'ਚ, ਟਿਕੈਤ ਹੈ, ਉਹ ਜਿਹੜਾ ਇਕੱਲਾ ਹੀ ਕਮਿਸ਼ਨ ਦਾ, ਤੇ ਹਰਿਆਣੇ 'ਚ ਚੜੂਨੀ ਹੈ, ਉਹ ਜਿਹੜਾ ਇਕੱਲਾ ਹੀ ਕਮਿਸ਼ਨ ਦਾ। ਪੰਜਾਬ 'ਚ ਪਰਚੇ ਜਥੇਬੰਦੀ ਨੰਬਰ।
ਏਜੰਡਾ ਇੱਕ ਤੇ ਇਹ ਹੈ ਜੀ, ਸਾਰੇ ਹੀ ਗਨਮੈਨ ਗਾਰਡ ਪੀਐਸਓ ਵੀਰ ਆਏ ਆ, ਕੋਆਪਰੇਟਿਵ ਬੈਂਕਾਂ ਦੇ ਜਿੰਨੇ ਵੀ ਆ ਨੁਮਾਇੰਦੇ, ਏਟੀਐਮ ਗਾਰਡ, ਪੀਐਸਓ ਤੇ ਜਿਹੜੇ ਸਾਡੇ ਹੈਗੇ ਆ ਗਨਮੈਨ, ਉਹ ਇਕੱਠੇ ਹੋਏ ਆ। ਅੱਜ ਐਕਸ ਸਰਵਿਸਮੈਨ ਵੀਰ ਇਕੱਠੇ ਹੋਏ ਆ। ਮੇਨ ਏਜੰਡਾ ਇਹ ਆ ਵੀ ਇੱਕ ਤੇ ਦੂਸਰੀਆਂ ਬੈਂਕਾਂ ਦੇ ਬਰੋਬਰ ਦੇ ਉੱਤੇ ਕੋਆਪਰੇਟਿਵ ਬੈਂਕ ਦੀ ਸੈਲਰੀ ਹੋਣੀ ਚਾਹੀਦੀ ਆ, ਕਿ ਉਹ ਸਭ ਤੋਂ ਘੱਟ ਸੈਲਰੀ ਜਿਹੜੀ ਆ ਉਹ ਕੋਆਪਰੇਟਿਵ ਬੈਂਕਾਂ ਦੀ ਆ। ਤੇ ਦੂਸਰੀ ਗੱਲ ਇਹ ਆ ਜੀ ਕਿ ਸਾਰੇ ਐਕਸ ਸਰਵਿਸਮੈਨ ਵੀਰ ਆ ਜਿਹੜੇ ਸਾਡੇ, ਉਹ ਸਤਿਕਾਰਯੋਗ ਆ, ਉਹਨਾਂ ਦਾ ਡੋਪ ਟੈਸਟ ਮਾਫ ਆ ਤੇ ਸਾਡਾ ਵੀ ਡੋਪ ਟੈਸਟ ਮਾਫ ਹੋਣਾ ਚਾਹੀਦਾ। ਤੋਂ ਸਾਡੀ ਸੈਲਰੀ ਇੰਨੀ ਘੱਟ ਆ ਵੀ ਸਾਡੇ ਤੇ ਘਰ ਦਾ ਗੁਜ਼ਾਰਾ ਨਹੀਂ ਚੱਲਦਾ ਤੇ ਅਸੀਂ ਨਸ਼ਾ ਕੀ ਕਰ ਲੈਣਾ ਕਿਸੇ ਨੇ। ਕੋਈ ਗਨਮੈਨ ਦੇਖਿਆ ਸਿਵਲ ਦੇ ਵਿੱਚ ਹੋਵੇ ਜਿਹੜਾ ਨਸ਼ਾ ਕਰਨ ਡਿਆ ਹੋਵੇ, ਜਿਹਦੀ ਕਿਤੇ ਫੋਟੋ ਆਈ ਹੋਵੇ? ਕਿਉਂ ਕਦੀ ਨਹੀਂ ਆਉਣੀ, ਠੀਕ ਹੈ ਨਾ? ਕਿਉਂ ਉਹਨੂੰ ਤੇ ਵਿਚਾਰੇ ਨੂੰ ਇਹ ਹੁੰਦਾ ਵੀ ਮੇਰੇ ਪਰਿਵਾਰ ਕਿੱਦਾਂ ਚੱਲਣਾ, ਬੱਚਿਆਂ ਦੀਆਂ ਫੀਸਾਂ ਕਿੱਦਾਂ ਦੇਣੀਆਂ। ਤੇ ਇਹ ਸਰਕਾਰ ਨੂੰ ਜ਼ਰੂਰ ਸਾਡੇ ਧਿਆਨ ਦੇ ਵਿੱਚ ਲਿਆਉਣਾਂਗੇ ਸਰਕਾਰ ਦੇ। ਇੱਕ ਡਿਊਟੀ ਜਿਹੜੀ ਬਾਰਾਂ ਘੰਟੇ ਆ ਜਿਹੜੀ ਜਗ੍ਹਾ ਦੇ ਉੱਤੇ, ਉੱਥੇ ਅੱਠ ਘੰਟੇ ਡਿਊਟੀ ਹੋਣੀ ਚਾਹੀਦੀ ਸਾਰੇ ਪੰਜਾਬ ਦੇ ਵਿੱਚ। ਬਾਰਾਂ ਘੰਟੇ ਡਿਊਟੀ ਬਹੁਤ ਹੋ ਜਾਂਦੀ ਆ। ਜਿੰਨੇ ਵੀ ਵੀਰ ਆ, ਉਹਦਾ ਕਰਕੇ ਅਸੀਂ ਅੱਜ ਸਾਰੀ ਮੀਟਿੰਗ ਰੱਖੀ ਆ। ਇਹ ਸਰਕਾਰ ਨੂੰ ਹੁਣ ਮਿਲ ਕੇ ਸਾਰੀ ਗੱਲਬਾਤ ਕਰਾਂਗੇ, ਉਹਨਾਂ ਦੇ ਧਿਆਨ ਦੇ ਵਿੱਚ ਲਿਆਵਾਂਗੇ। ਆਹ ਮੁਸ਼ਕਲਾਂ ਆਉਂਦੀਆਂ। ਇੱਕ ਜੀ ਐਸ ਟੀ ਜਿਹੜਾ ਵਾ ਉਹ ਸਾਡੇ ਤੇ ਲੱਗਣ ਡਿਆ ਅਠਾਰਾਂ ਪਰਸੈਂਟ। ਸਾਰੇ ਅਸੀਂ ਤੇ ਦਿਹਾੜੀਦਾਰ ਬੰਦੇ ਆ, ਆਪਦਾ ਕੰਮ ਕੀਤਾ ਤੇ ਆਪਦੇ ਘਰ ਨੂੰ, ਅਸੀਂ ਕਿਹੜੇ ਪੱਕੇ ਜਿਹੜਾ ਸਾਡੇ ਤੋਂ ਜੀ ਐਸ ਟੀ ਲੈਣ ਡਈ ਹੈ। ਤੇ ਇਹ ਜੀ ਐਸ ਟੀ ਜਿਹੜਾ ਸਾਡਾ ਵਾ ਉਹ ਵੀ ਮਾਫ ਹੋਣਾ ਚਾਹੀਦਾ, ਉਹੀ ਸਾਡੀ ਸੈਲਰੀ ਵਧੇ, ਕੁਛ ਬੈਂਕ ਨੂੰ ਫਾਇਦਾ ਹੋ ਜਾਵੇ, ਕੁਛ ਸਾਨੂੰ ਗਨਮੈਨਾਂ ਨੂੰ ਫਾਇਦਾ ਹੋ ਜਾਵੇ।
ਸਰ, ਬੀਮੇ ਦੀ ਕਰ ਦਿਓ ਨਾਲ।
ਇੱਕ ਸਕੂਲ ਜਿਹੜੀ ਕੋਈ ਵੀ ਗਨਮੈਨ ਆ, ਉਹਨਾਂ ਦੀ ਇੰਸ਼ੋਰੈਂਸ ਹੋਣੀ ਚਾਹੀਦੀ, ਬਕਾਇਦਾ ਇੰਸ਼ੋਰੈਂਸ ਮਿਲੇ ਪਰਿਵਾਰ ਨੂੰ। ਰੱਬ ਨਾ ਕਰੇ ਕੋਈ ਦੁਰਘਟਨਾ ਹੋ ਜਾਂਦੀ ਆ ਤੇ ਉਹਨਾਂ ਨੂੰ ਉਹਨਾਂ ਦੀ ਇੰਸ਼ੋਰੈਂਸ ਜਿਹੜੀ ਆ ਉਹ ਜ਼ਰੂਰ ਮਿਲਣੀ ਚਾਹੀਦੀ ਆ। ਇਸ ਕਰਕੇ ਅਸੀਂ ਹੁਣ ਅਜੇ ਤੇ ਕੁਝ ਜ਼ਿਲ੍ਹਿਆਂ ਦੀ ਮੀਟਿੰਗ ਰੱਖੀ ਆ, ਇਹਦੇ ਬਾਅਦ ਅਸੀਂ ਸਰਕਾਰ ਨਾਲ ਗੱਲ ਕਰਕੇ ਤੇ ਹਾਈ ਲੈਵਲ ਦੇ ਉੱਤੇ ਇੱਕ ਮੀਟਿੰਗ ਰੱਖਾਂਗੇ ਜਿਹਦੇ ਸਾਰੇ ਪੰਜਾਬ ਦੇ ਬੰਦੇ ਇਕੱਠੇ ਹੋਣਗੇ।
ਹਾਂਜੀ, ਜਿਵੇਂ ਬਾਈ ਸੰਧੂ ਸਾਹਿਬ ਨੇ ਦੱਸ ਹੀ ਦਿੱਤਾ ਤੁਹਾਨੂੰ ਸਾਰਿਆਂ ਨੂੰ ਕਿ ਅਸੀਂ ਆਪਦੀਆਂ ਤਨਖਾਹਾਂ ਦੇ ਸੰਬੰਧ ਵਿੱਚ ਇਹ ਜੋ ਮੀਟਿੰਗ ਰੱਖੀ ਸੀਗੀ, ਕਿਉਂਕਿ ਦੂਜੀਆਂ ਬੈਂਕਾਂ ਦੇ ਵਿੱਚ ਤਨਖਾਹ ਬਹੁਤ ਜ਼ਿਆਦਾ ਤੇ ਸਾਨੂੰ ਬਹੁਤ ਘੱਟ ਤਨਖਾਹ ਮਿਲ ਰਹੀ ਹੈ। ਇਸ ਦੇ ਸੰਬੰਧ ਵਿੱਚ ਪਿਛਲੇ ਦਿਨੀ ਅਸੀਂ ਕੋਆਪਰੇਟਿਵ ਬੈਂਕ ਦੇ ਚੇਅਰਮੈਨ ਜਗਦੇਵ ਸਿੰਘ ਜੀ ਬਾਮ, ਉਹਨਾਂ ਨੂੰ ਮਿਲ ਚੁੱਕੇ ਹਾਂ ਤੇ ਉਹਨਾਂ ਨੂੰ ਆਪਣਾ ਮੰਗ ਪੱਤਰ ਦਿੱਤਾ ਸੀ। ਉਹਨਾਂ ਨੂੰ ਦੱਸਿਆ ਕਿ ਜੋ ਸਾਡੀ ਤਨਖਾਹ ਬਹੁਤ ਘੱਟ ਆ, ਇਸ ਕਰਕੇ ਜਾਂ ਤਾਂ ਸਾਨੂੰ ਕ- ਬੈਂਕਾਂ ਦੇ ਅਧੀਨ ਕੀਤਾ ਜਾਵੇ ਤੇ ਜਾਂ ਸਾਡੀ ਸੈਲਰੀ ਡੀਸੀ ਰੇਟ ਦੇ ਮੁਤਾਬਕ ਵਧਾਈ ਜਾਵੇ। ਇਸ ਦੇ ਨਾਲ ਸਾਡੇ ਚੰਡੀਗੜ੍ਹ ਤੋਂ ਵੀਰ ਵੀ ਸਾਡੇ ਨਾਲ ਪਹੁੰਚੇ ਆ, ਬਾਈ ਕੁਲਵੀਰ ਹੋਣੀ ਆਪਦੀ ਟੀਮ ਲੈ ਕੇ ਪਹੁੰਚੇ ਆ। ਚੰਡੀਗੜ੍ਹ ਦੇ ਵਿੱਚ ਵੀ ਚਾਲੀ ਦੇ ਕਰੀਬ ਗਨਮੈਨ ਡਿਊਟੀ ਕਰ ਰਹੇ ਆ। ਉਹਨਾਂ ਨੂੰ ਵੀ ਅਸੀਂ ਦੋ ਤਿੰਨ ਵਾਰੀ ਦਵਿੰਦਰ ਸਿੰਘ ਜੀ ਲੱਦਰ ਐਮਡੀ ਸਾਹਿਬ, ਉਹਨਾਂ ਨੂੰ ਮਿਲ ਚੁੱਕੇ ਆ। ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਚੰਡੀਗੜ੍ਹ ਦਾ ਤਾਂ ਬਿਲਕੁਲ ਜ਼ਰੂਰ ਡੀਸੀ ਰੇਟ ਦਿੱਤਾ ਜਾਊਗਾ, ਮਿਲਣਾ ਚਾਹੀਦਾ। ਤੇ ਇਹਨਾਂ ਮੁੱਦਿਆਂ ਦੇ ਲੈ ਕੇ ਅਸੀਂ ਅੱਜ ਇਕੱਤਰ ਹੋਏ ਆ। ਸੋ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਸੰਘਰਸ਼ ਨੂੰ ਹੋਰ ਤਿੱਖਾ ਕਰਾਂਗੇ ਤੇ ਹੋਰ ਵੀ ਜ਼ਿਲ੍ਹਿਆਂ ਦੇ ਭਰਾਵਾਂ ਨੂੰ ਆਪਦੇ ਨਾਲ ਲੈ ਕੇ ਤੇ ਸਰਕਾਰ ਤੱਕ ਪਹੁੰਚ ਬਣਾਵਾਂਗੇ ਤਾਂ ਕਿ ਸਾਡਾ ਭਵਿੱਖ ਚੰਗਾ ਬਣ ਸਕੇ।
ਜੀ, ਸਭ ਤੋਂ ਪਹਿਲਾਂ ਤਾਂ ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਤੁਸੀਂ ਆਪਣੇ ਚੈਨਲ ਰਾਹੀਂ ਤੇ ਇਸ ਸਾਡੀ ਆਵਾਜ਼ ਨੂੰ ਸੀਐਮ ਸਾਹਿਬ ਤੱਕ ਪਹੁੰਚਾਓਗੇ। ਤੇ ਉਸ ਤੋਂ ਬਾਅਦ ਅਸੀਂ ਸੀਐਮ ਸਾਹਿਬ ਨੂੰ ਬੇਨਤੀ ਕਰਾਂਗੇ, ਅਗਰ ਜੇ ਉਹਨਾਂ ਨੂੰ ਸਾਡੀ ਇਹ ਵੀਡੀਓ ਪਹੁੰਚ ਜਾਂਦੀ ਹੈ ਤੇ ਉਹ ਸਾਡੇ ਨਾਲ ਮੁਸ਼ਕਲਾਂ ਤੇ ਜੋ ਵੀ ਸਾਨੂੰ ਪ੍ਰੋਬਲਮ ਆ ਰਹੀ ਹੈ, ਉਹਨਾਂ ਤੇ ਜ਼ਰੂਰ ਧਿਆਨ ਦਿੱਤਾ ਜਾਵੇ। ਤੇ ਜੋ ਵੀ ਸਾਡੇ ਗਨਮੈਨ ਹੈ ਜਾਂ ਸੈਲਰੀ ਮੁਤਾਬਕ ਹੈ ਜਾਂ ਕਿਸੇ ਹੋਰ ਕਈ ਮੁਸੀਬਤਾਂ ਦੇ ਵਿੱਚ ਜੂਝ ਰਹੇ ਹੈ, ਜਾਂ ਇੱਕ ਚੀਜ਼ ਹੋਰ ਹੈ ਵੀ ਜਿਸ ਤਰ੍ਹਾਂ ਦੂਸਰੇ ਸਰਕਾਰੀ ਮੁਲਾਜ਼ਮਾਂ ਨੂੰ ਕਿਸੇ ਦਾ ਡੈਥ ਕੇਸ ਹੋ ਜਾਂਦਾ ਹੈ, ਉਹਨਾਂ ਨੂੰ ਸਰਕਾਰ ਮੁਆਵਜ਼ਾ ਦਿੰਦੀ ਹੈ ਘਰ ਜਾ ਕੇ। ਅਸੀਂ ਚਾਹੁੰਦੇ ਹਾਂ ਵੀ ਸਾਡੇ ਵੀ ਕਿਸੇ ਗਨਮੈਨ ਭਰਾ ਨਾਲ ਇਹੋ ਜਿਹਾ ਕੋਈ ਘਟਨਾ ਹੁੰਦੀ ਹੈ, ਹਾਦਸਾ ਹੁੰਦਾ ਹੈ, ਤੇ ਬਿਲਕੁਲ ਉਹਨਾਂ ਦੇ ਸੇਮ ਬਰਾਬਰ ਜਾ ਕੇ ਅ, ਸਾਡੇ ਵੀ ਗਨਮੈਨ ਭਰਾ ਦੇ ਪਰਿਵਾਰ ਨਾਲ ਖੜਨਾ ਚਾਹੀਦਾ ਹੈ। ਸੀਐਮ ਸਾਹਿਬ ਨੂੰ ਅਸੀਂ ਇਹ ਪੁਰਜੋਰ ਬੇਨਤੀ ਕਰਦੇ ਹਾਂ ਵੀ ਸਾਡੇ ਨਾਲ ਮੁਸ਼ਕਲਾਂ ਵੱਲ ਧਿਆਨ ਦਿੱਤਾ ਜਾਵੇ।
ਹਾਂਜੀ, ਮੈਂ ਕੁਲਵੀਰ ਸਿੰਘ ਚੰਡੀਗੜ੍ਹ ਤੋਂ ਗਨਮੈਨ ਪ੍ਰਧਾਨ। ਆਪਣੇ ਗਨਮੈਨ ਗਾਰਡ ਵੀਰਾਂ ਦੇ ਮੁਸ਼ਕਲਾਂ ਲੈ ਕੇ ਲੁਧਿਆਣੇ ਪਹੁੰਚੇ ਸੀ ਅਸੀਂ। ਤਾਂ ਅਸੀਂ ਵਿਸ਼ਵਾਸ ਦਿਵਾਉਂਦੇ ਜਿਹੜੇ ਮੇਰੇ ਨਾਲ ਗਨਮੈਨ ਵੀਰ ਆਏ ਚੰਡੀਗੜ੍ਹ, ਪੰਜਾਬ ਤੋਂ, ਸਾਰੇ ਮੋਹਾਲੀ ਤੋਂ, ਸਾਰੇ ਜ਼ਿਲ੍ਹਿਆਂ ਤੋਂ, ਤੇਈ ਜ਼ਿਲ੍ਹਿਆਂ ਤੋਂ, ਕਿ ਜੋ ਵੀ ਤੁਹਾਡੀਆਂ ਮੁਸ਼ਕਲਾਂ ਉਹਨਾਂ ਨੂੰ ਆਪਾਂ ਹਾਈ ਲੈਵਲ ਤੱਕ ਪਹੁੰਚਾਵਾਂਗੇ, ਸਰਕਾਰ ਦੇ ਤੱਕ ਪ- ਕੰਧਾਂ ਤੱਕ ਪਹੁੰਚਾਵਾਂਗੇ ਕਿ ਜਿਹੜੇ ਬੰਦੇ ਸਾਡੀਆਂ ਮੁਸ਼ਕਲਾਂ ਹੱਲ ਕਰਾ ਕਰਨ ਦੇ ਵਿੱਚ ਕਾਮਯਾਬ ਹੋਣ ਤਾਂ ਉਹਨਾਂ ਨੂੰ ਆਪਾਂ ਤਹਿ ਦਿਲੋਂ ਧੰਨਵਾਦ ਕਰਾਂਗੇ।
ਨਾਰਾ ਜ਼ੋਰ ਨਾਲ ਲਾਇਆ ਕਰੋ ਇਕੱਠੇ ਹੋ ਕੇ।
ਦਾਸ ਖੁਸ਼ਵਿੰਦਰ ਸਿੰਘ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ। ਸੋ ਅੱਜ ਦੀ ਜਿਹੜੀ ਸਾਡੀ ਮੀਟਿੰਗ ਹੈ, ਉਹ ਸਾਡੇ ਗੰਨਮੈਨ ਗਾਰਡ ਵੀਰਾਂ ਦੇ ਭਵਿੱਖ ਲਈ, ਨਿਰਗੁਣੀਆਂ ਤਨਖਾਹਾਂ ਸਾਡੀਆਂ। ਸੋ ਇਹ ਜਿਹੜਾ ਅਦਾਰਾ ਕੋਆਪਰੇਟਿਵ ਬੈਂਕ ਦਾ, ਇਹ ਸਾਡੇ ਸੂਬੇ ਦੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੋਲ ਹੈ। ਸੋ ਭਗਵੰਤ ਸਿੰਘ ਮਾਨ ਜੀ, ਸਾਡੇ ਸੀ ਐਮ ਸਾਹਿਬ, ਅਕਸਰ ਹੀ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਉਹ ਅਕਸਰ ਗਰੀਬਾਂ ਦੇ ਚੁੱਲ੍ਹਿਆਂ ਦੀ ਗੱਲ ਕਰਦੇ ਹੁੰਦੇ ਸੀ ਕਿ ਗਰੀਬਾਂ ਦੇ ਚੁੱਲ੍ਹਿਆਂ ਦੀ ਅੱਗ ਜਿਹੜੀ ਆ ਉਹ ਬੁਝਦੀ ਜਾ ਰਹੀ ਹੈ, ਠੀਕ ਹੈ। ਸੋ ਮੈਂ ਮੁੱਖ ਮੰਤਰੀ ਸਾਹਿਬ ਨੂੰ ਯਾਦ ਦਿਵਾਉਣਾ ਚਾਹੁੰਦਾ ਕਿ ਮੁੱਖ ਮੰਤਰੀ ਸਾਹਿਬ, ਇਹ ਕੋਆਪਰੇਟਿਵ ਬੈਂਕ ਦਾ ਜਿਹੜਾ ਅਦਾਰਾ, ਇਹ ਤੁਹਾਡੇ ਅਧੀਨ ਹੈ, ਇਹ ਮਹਿਕਮਾ ਤੁਸੀਂ ਆਪਣੇ ਅੰਡਰ ਰੱਖਿਆ ਹੋਇਆ। ਸੋ ਤੁਹਾਨੂੰ ਦੋਵੇਂ ਹੱਥ ਜੋੜ ਕੇ ਬੇਨਤੀ ਹੈ, ਇਹ ਜਿਹੜੇ ਸਾਡੇ ਕੋਆਪਰੇਟਿਵ ਬੈਂਕ ਦੇ ਜਿੰਨੇ ਵੀ ਸਿਵਲ ਗਨਮੈਨ ਜਾਂ ਫੌਜੀ ਵੀਰ, ਇਹ ਜਿਹੜੇ ਗਿਆਰਾਂ ਸੌ ਦੇ ਕਰੀਬ ਹੈ। ਸੋ ਅਸੀਂ ਬੇਨਤੀ ਕਰਦੇ ਹਾਂ ਕਿ ਜਾਂ ਤਾਂ ਸਾਨੂੰ ਇਹ ਠੇਕਾ ਸਿਸਟਮ ਬੰਦ ਕਰਕੇ ਸਿੱਧੇ ਕੋਆਪਰੇਟਿਵ ਬੈਂਕ ਦੇ ਅਧੀਨ ਕੀਤਾ ਜਾਵੇ, ਜਾਂ ਪਿੱਛੇ ਜਿਹੇ ਇਹਨੀ ਇਹ ਟੀਚਰਾਂ ਦੀਆਂ ਤਨਖਾਹਾਂ ਵਧਾਈਆਂ, ਪਾਲਿਸੀ ਬਣਾਈ, ਤਿੰਨ ਤਿੰਨ ਗੁਣਾ ਟੀਚਰਾਂ ਦੀਆਂ ਤਨਖਾਹਾਂ ਵਧਾ ਦਿੱਤੀਆਂ, ਜਾਂ ਸਾਡੀਆਂ ਤਨਖਾਹਾਂ ਵਿੱਚ ਵਾਧਾ ਕੀਤਾ ਜਾਵੇ, ਠੀਕ ਹੈ ਜੀ। ਸੋ ਬਹੁਤ ਹੀ ਘੱਟ ਤਨਖਾਹ ਆ, ਤੇਰਾਂ ਕੁ ਹਜ਼ਾਰ ਚਾਰ ਸੌ ਰੁਪਈਏ ਕੁਝ ਹੁਣ ਹੋਈ ਆ ਚੌਂ ਕੁ ਮਹੀਨਿਆਂ ਤੋਂ, ਪਹਿਲਾਂ ਅਸੀਂ ਗਿਆਰਾਂ ਹਜ਼ਾਰ 'ਤੇ ਕੰਮ ਕਰ ਰਹੇ ਸੀ। ਔਰ ਬਾਕੀ ਬੈਂਕਾਂ 'ਚ, ਪੰਜਾਬ ਐਂਡ ਸਿੰਧ ਬੈਂਕ ਲਾ ਲਓ, ਐਸ ਬੀ I ਲਾ ਲਓ, ਉਹਨਾਂ ਬੈਂਕਾਂ ਦੇ ਵਿੱਚ, ਚੰਡੀਗੜ੍ਹ ਲਾ ਲਓ, ਡੀ ਸੀ ਰੇਟ ਲਾ ਲਓ, ਤਕਰੀਬਨ ਚੌਵੀ ਪੱਚੀ ਹਜ਼ਾਰ ਰੁਪਈਆ ਤਨਖਾਹ ਹੈ। ਔਰ ਮੈਂ ਮੁੱਖ ਮੰਤਰੀ ਸਾਹਿਬ ਨੂੰ ਇਹ ਵੀ ਬੇਨਤੀ ਕਰਨੀ ਚਾਹੁੰਦਾ ਕਿ ਜੋ ਸਾਡਾ ਇਸ ਵੇਲੇ ਪਰ ਬੰਦਾ ਇਹ ਕੰਪਨੀ ਨੂੰ ਪੈਸਕੋ ਨੂੰ ਦੇ ਰਹੇ ਆ, ਚੌਵੀ ਪੱਚੀ ਹਜ਼ਾਰ ਰੁਪਈਆ ਇੱਕ ਬੰਦੇ ਦਾ ਦੇ ਰਹੇ, ਔਰ ਸਾਨੂੰ ਤਨਖਾਹ ਸਿਰਫ ਤੇਰਾਂ ਹਜ਼ਾਰ ਰੁਪਈਆ ਮਿਲ ਰਹੀ ਹੈ। ਸੋ ਮੁੱਖ ਮੰਤਰੀ ਸਾਹਿਬ, ਤੁਹਾਨੂੰ ਮੈਂ ਯਾਦ ਦਿਵਾਉਣਾ ਚਾਹੁੰਦਾ, ਜਲੰਧਰ ਦੇ ਵਿੱਚ ਜਿਮਨੀ ਚੋਣ ਹੋਈ ਸੀ। ਸੋ ਉਸ ਜਿਮਨੀ ਚੋਣ ਦੇ ਵਿੱਚ ਪੰਜਾਬ ਦੇ ਗਨਮੈਨ ਗਾਰਡਾਂ ਨੇ ਤੁਹਾਨੂੰ ਹਮਾਇਤ ਕੀਤੀ ਸੀ, ਤੁਹਾਡੀ ਪਾਰਟੀ ਨੂੰ। ਔਰ ਉੱਥੇ ਦੀਆਂ ਅਖਬਾਰਾਂ ਲੈ ਲਓ, ਸੋਸ਼ਲ ਮੀਡੀਆ ਲੈ ਲਓ, ਨਿਊਜ਼ ਚੈਨਲ 'ਤੇ ਲੈ ਲਓ, ਉਹ ਚੈੱਕ ਕਰ ਲਓ। ਹੁਣ ਚੋਣਾਂ ਫੇਰ ਆ ਰਹੀਆਂ ਲੋਕ ਸਭਾ ਦੀਆਂ। ਸੋ ਜੇ ਤੁਸੀਂ ਸਾਡੇ ਮਸਲੇ ਹੱਲ ਕਰੋ, ਕੋਈ ਮੀਟਿੰਗ ਕਰੋ, ਕੋਈ ਕਮੇਟੀ ਦਾ ਗਠਨ ਕਰੋ, ਤੁਹਾਡੇ ਕੋਲ ਮਹਿਕਮਾ ਹੈ, ਤੁਸੀਂ ਮੀਟਿੰਗ ਕਰ ਸਕਦੇ ਆ, ਸਾਡੇ ਨਾਲ ਮੀਟਿੰਗ ਕਰੋ। ਸਾਡੇ ਅਹੁਦੇਦਾਰ ਬੰਦੇ ਨੇ, ਇਹਨਾਂ ਨਾਲ ਮੀਟਿੰਗ ਕਰਕੇ ਸਾਡਾ ਇਹ ਮਸਲਾ ਹੱਲ ਕਰੋ। ਅਸੀਂ ਨਹੀਂ ਕਹਿੰਦੇ ਸਾਨੂੰ ਪੱਕੇ ਕਰੋ, ਪਰ ਸਾਡੀਆਂ ਤਨਖਾਹਾਂ ਦੇ ਵਿੱਚ ਵਾਧਾ ਜ਼ਰੂਰ ਕਰੋ। ਜਿਵੇਂ ਟੀਚਰਾਂ ਦੀਆਂ ਤਨਖਾਹਾਂ 'ਚ ਤੁਸੀਂ ਵਾਧਾ ਕੀਤਾ, ਤਿੰਨ ਤਿੰਨ ਗੁਣਾ ਤਨਖਾਹਾਂ ਵਧਾਈਆਂ ਨੇ। ਹਰੇਕ ਮਹੀਨੇ ਕਦੇ ਵੀ ਟੈਂਡਰ ਆ ਗਿਆ ਜੀ, ਹੁਣ ਕਿਹੜੀ ਕੰਪਨੀ ਕੋਲ ਚਲੇ ਜਾਣਾ, ਕੀ ਹੋ ਜਾਣਾ। ਸੋ ਸਭ ਤੋਂ ਔਖੀ ਡਿਊਟੀ ਗਨਮੈਨਾਂ ਦੀ ਆ ਜੀ। ਕਦੇ ਵੀ ਕੋਈ ਮਿਸਹੈਪਨ ਹੁੰਦਾ ਆ, ਸਭ ਤੋਂ ਪਹਿਲਾਂ ਗਨਮੈਨ ਡਿੱਕੇ ਆਉਂਦਾ, ਠੀਕ ਹੈ ਜੀ। ਸੋ ਜੀ ਐਸ ਟੀ ਦਾ ਮਸਲਾ ਆ, ਬਹੁਤ ਹੀ ਘੱਟ ਤਨਖਾਹਾਂ ਦੇ ਉੱਤੇ ਜੀ ਐਸ ਟੀ ਲਾਈ ਹੋਈ ਆ। ਸੋ ਬਹੁਤ ਹੀ ਇਹ ਨਿੰਦਰਯੋਗ ਆ। ਇਹ ਸਾਡੀ ਬੇਨਤੀ ਵੀ ਹੈ ਤੇ ਨਾਲ ਅਸੀਂ ਇੱਕ ਅਪੀਲ ਕਰਦੇ ਹਾਂ, ਇਹ ਜਿਹੜੀ ਵੀ ਸਾਡੀ ਬੇਨਤੀ ਅਪੀਲ, ਇਹਨੂੰ ਤੁਸੀਂ ਮਨਜ਼ੂਰ ਕਰੋ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪੰਜਾਬ ਲੈਵਲ ਤੇ ਇੱਕ ਵੱਡਾ ਸੰਘਰਸ਼ ਕਰਾਂਗੇ। ਸੋ ਸਰਕਾਰ ਦੇ ਵਿਰੁੱਧ ਜੇ ਸਾਨੂੰ ਜਾਣਾ ਪਿਆ ਤੇ ਅਸੀਂ ਜਾਵਾਂਗੇ।
ਗੰਨਮੈਨ ਗਾਰਡ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਗੰਨਮੈਨ ਗਾਰਡ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।